ਕਿੰਨਾ ਕਰੇ ਤਾਂ ਮਾਰ ਕੇ ਮੇਰੇ ਜੀ ਕਰ ਗਿਆ ਉਹ ਵਾਕ ਤਾਂ ਜਾਂਦਾ ਉਹ ਤੇਰਾ ਮੂੰਹ ਘੇਰ ਰੋਣਾ ਹੋਈ ਕੋਈ ਨਹੀਂ ਯਾਰ ਲੈ ਲੈ ਆ। ਮੈਂ ਤੁਹਾਨੂੰ ਦੱਸ ਦਿੰਦਾ ਕੋਲੋਂ ਨਿਆ ਦੇ ਰੋ। ਉਹ ਅੰਕਾ ਲਈ। ਤੇ ਮਨਾ ਕੇ ਦੇ ਦੇ ਪਾ ਲੈਣਾ। ਆਏ ਗਾਇਸ। ਇਹ ਫਿਰ ਦਿੱਤ ਨਾ ਕੰਡੀਆਂ ਜੱਟਾ। ਉਹ ਸਾਰੇ ਤੇਰੇ ਜੋ ਉੱਧਾ ਪਲੇ ਬੜਾ ਨਾ ਪਾ। ਆਹ ਤੇ ਮੋੜੇ ਦੇ ਕੋਲ ਆ ਉਹ ਬੱਦਲ ਬਣ ਗਿਆ ਇਹਦੇ ਚਸ਼ਮਾਂ ਦੀ ਫੋਟੋ ਫਟ ਕਾ ਮੁੰਡਾ ਛੱਲਿਆ ਗਿਆ ਆਹ ਨਾ ਮੁੰਡਾ ਦੱਤ ਰਿਆਂ ਨੇ ਛੱਲਿਆ ਲੈ ਚੱਲ ਤੇ ਜੂ ਮੋਇਆ ਉਹ ਬਾਤ ਕੀ ਬਾਤ ਤੇ ਲਾਟਾ ਦੇ ਕੋ ਤਾਂ ਹੁੰਨੇ ਵਾਲ ਦਿਖਾ ਬੱਦਲਾ ਉਲੜਦਾ ਆ ਮਾ ਦੇ ਯਾਰ ਤੇਰੇ ਮੋੜੇ ਤੇ ਮੱਖੀ ਛੜੀ ਹੋ ਆ ਆਹ ਸਾਲੀ ਚੂਈ ਉਹ ਬੜੀ ਹੋਏ ਲੜਦੀ ਕੁੜੀ ਜਦ ਸਵੇ ਮਾਰੀ ਇੱਥੇ ਗੋੜਤਾ ਬੈਠੀ ਆ ਐ ਕਰਕੇ ਵਰਗਾ ਦੀ ਉਹ ਕਚਰ ਤੇ ਉਹ ਗਰਾਮ ਹੋ ਗਿਆ ਗਾਂ ਦਾ ਰੇਵਣਾ ਗਰਾਮਣਾ ਬਣਾ ਦੇ ਕੀ ਲੈ ਬਣ ਗਈ ਕੇ ਆਣੂ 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 ਬੜਾਈ ਕਿਦਾਂ ਜੱਜ ਖਾਂ ਫੜਾ ਦਿਖਾ ਦੇ ਬੋਧਿਆਣ ਓ ਪ੍ਰਵਾ ਲਾਈਵ ਹੋਇਆ ਲਾਈਵ ਲਾਈਵ ਓ ਲੋ ਕਿਹੜਾ ਕਿਹੜਾ ਆਇਆ ਵਿੱਚ ਆਇਆ ਨਹੀਂ ਕੋਈ ਆੜਦਾ ਨਹੀਂ ਨਹੀਂ ਲਾਈਵ ਕੱਟ ਗਈ ਪਤਾ ਨਹੀਂ ਨਾ ਤੇਰੇ ਪਾਰ ਵੀ ਇੱਕ ਇਨਸਟਾਗ੍ਰਾਮ ਦੇ ਤੇਰੇ ਤੇ ਫੋਲੋਅਰ ਆ 3000 ਆ ਰਹੇ ਸਾਡੇ ਕੋਈ ਨਹੀਂ ਆ ਸਾਡੇ ਕੋਈ ਨਹੀਂ ਅਸੀਂ ਆਪ ਹੀ ਫੁੱਲ ਮਾਰਿਆ ਕੀ ਆ ਤੁਸ ਫਨੇ ਦਿਖਾਈ ਆ ਆਪ ਹੀ ਫੁੱਲ ਹੋ ਰਹੀ ਨੇ ਆਹ ਫੁੱਲ ਨਹੀਂ ਲਾਉਂਦੇ ਫੁੱਲ ਹੀ ਰਹੀ ਨੇ ਹਾਂ ਆਹ ਮੈਂ ਬਰਾ ਸਾਡੇ ਵਧੇ ਰਿੰਦੇ ਫੁੱਲ ਆਹ ਹਾਂ ਨਾ ਨਹੀਂ ਤੇ ਕੋਈ ਨਹੀਂ ਕਹਿੰਦੇ ਆਪੀ ਤੁਹਾਡੇ ਇਲਾਕੇ ਨਾਲ ਜਾਵਾਂਗੇ ਕੋਈ ਗੱਲ ਨਹੀਂ